ਬਹੁਤ ਸ਼ੁਕਰੀਆ। ਅੱਜ ਅਸੀਂ ਪੰਜਾਬ ਦੇ ਛੋਟੇ ਬੱਚੇ, 6 ਸਾਲ ਤੋਂ ਛੋਟੇ ਬੱਚਿਆਂ ਦੀ ਗੱਲ ਕਰਨ ਜਾ ਰਹੇ ਹਾਂ। ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਪੰਜਾਬ ਆਂਗਣਵਾੜੀ ਸੈਂਟਰਾਂ ਦੀ ਗੱਲ ਕਰ ਰਿਹਾ, ਜਿਹੜੇ ਸੈਂਟਰਾਂ ਦੇ ਵਿੱਚ ਸਾਡੇ 6 ਸਾਲ ਤੋਂ ਛੋਟੇ ਬੱਚੇ ਜਾਂਦੇ ਨੇ, ਜਿੱਥੇ ਉਹਨਾਂ ਬੱਚਿਆਂ ਦਾ ਸਰੀਰਕ ਤੇ ਮਾਨਸਿਕ ਵਿਕਾਸ, ਜਿੱਥੇ ਉਹਨਾਂ ਦੀਆਂ ਮੁੱਢਲੀਆਂ ਨੀਹਾਂ ਬੱਝਦੀਆਂ ਨੇ, ਅਸੀਂ ਉਹਨਾਂ ਸੈਂਟਰਾਂ ਦੀ ਗੱਲ ਕਰਨ ਜਾ ਰਹੇ ਹਾਂ। ਸੋ ਪੰਜਾਬ ਸਰਕਾਰ ਪੰਜਾਬ ਦੇ ਵਿੱਚ 1419 ਨਵੇਂ ਆਂਗਣਵਾੜੀ ਸੈਂਟਰ ਬਣਾਉਣ ਜਾ ਰਹੀ ਹੈ, ਬਲਕਿ ਇਹ ਬਣ ਰਹੇ ਨੇ। 1419 ਨਵੇਂ ਆਂਗਣਵਾੜੀ ਸੈਂਟਰ ਬਣਨ ਜਾ ਰਹੇ ਨੇ, ਜਿਹਦੇ ਵਿੱਚੋਂ 56 ਬਣ ਚੁੱਕੇ ਨੇ, ਕੰਪਲੀਟ ਹੋ ਚੁੱਕੇ ਨੇ ਤੇ ਬਾਕੀ ਜਿਹੜੇ ਰਹਿੰਦੇ ਨੇ ਉਹ ਕੁਛ ਉਸਾਰੀ ਅਧੀਨ ਨੇ 700 ਦੇ ਕਰੀਬ ਅਤੇ ਬਾਕੀ ਜਿਹੜੇ ਆ ਉਹ ਸ਼ੁਰੂ ਹੋਣ ਜਾ ਰਹੇ ਨੇ। ਬੇਸਿਕਲੀ ਅਸੀਂ ਆਂਗਣਵਾੜੀ ਸੈਂਟਰਾਂ ਦੀ ਅਪਗ੍ਰੇਡੇਸ਼ਨ ਕਰਨ ਦੇ ਵਿੱਚ ਵਿਸ਼ਵਾਸ ਰੱਖ ਰਹੇ ਹਾਂ ਕਿ ਇਹਨਾਂ ਨੂੰ ਵੱਧ ਤੋਂ ਵੱਧ ਅਪਗ੍ਰੇਡ ਕੀਤਾ ਜਾਵੇ। ਨਵੀਆਂ ਬਿਲਡਿੰਗਸ ਤੇ ਨਵੀਆਂ ਬਿਲਡਿੰਗਸ ਦੇ ਵਿੱਚ ਨਵਾਂ ਇਨਫਰਾਸਟ੍ਰਕਚਰ, ਪਹਿਲਾਂ ਨਾਲੋਂ ਇੰਪਰੂਵਡ ਇਨਫਰਾਸਟ੍ਰਕਚਰ। ਇਹਦੇ ਵਿੱਚ ਅਸੀਂ ਸਰਵੇ ਮੁਤਾਬਕ ਜਿਵੇਂ ਜਿਵੇਂ ਸਾਨੂੰ ਸਾਹਮਣੇ ਆਉਂਦਾ ਹੈ ਕਿ ਆਂਗਣਵਾੜੀ ਸੈਂਟਰਾਂ ਦੀ ਹਾਲਤ ਜਿੱਥੇ ਖਰਾਬ ਹੈ, ਜਿੱਥੇ ਅਪਗ੍ਰੇਡੇਸ਼ਨ ਦੀ ਲੋੜ ਹੈ, ਉੱਥੇ ਉੱਥੇ ਪੰਜਾਬ ਸਰਕਾਰ ਜਿਹੜੀ ਫੰਡ ਉਹ ਰਿਲੀਜ਼ ਕਰ ਰਹੀ ਹੈ। ਸਾਡੇ ਕੋਲ 350 ਆਂਗਣਵਾੜੀ ਸੈਂਟਰ ਇਹੋ ਜਿਹੇ ਪਾਏ ਗਏ ਸੀ ਜਿਨ੍ਹਾਂ ਨੂੰ ਅਪਗ੍ਰੇਡੇਸ਼ਨ ਦੀ ਲੋੜ ਸੀ, ਰਿਪੇਅਰ ਦੀ ਲੋੜ ਸੀ ਜਾਂ ਕੋਈ ਹੋਰ ਉੱਥੇ ਬਾਲਾ ਪੇਂਟਿੰਗਸ ਜਾਂ ਹੋਰ ਇਨਫਰਾਸਟ੍ਰਕਚਰ ਦੀ ਲੋੜ ਸੀ। ਉਹਨਾਂ ਨੂੰ ਅਸੀਂ 2 ਲੱਖ ਪ੍ਰਤੀ ਸੈਂਟਰ ਜਿਹੜਾ ਸਰਕਾਰ ਵੱਲੋਂ ਰਿਲੀਜ਼ ਕੀਤਾ ਗਿਆ। ਤਕਰੀਬਨ 7 ਕਰੋੜ ਰੁਪਈਆ ਜਿਹੜਾ ਅਸੀਂ ਆਂਗਣਵਾੜੀ ਸੈਂਟਰਾਂ ਦੀ, 350 ਆਂਗਣਵਾੜੀ ਸੈਂਟਰਾਂ ਦੀ ਅਪਗ੍ਰੇਡੇਸ਼ਨ ਲਈ ਰਿਲੀਜ਼ ਕੀਤਾ। ਇਸ ਤੋਂ ਬਿਨਾਂ ਸਾਡੇ ਕੋਲ ਬਹੁਤ ਸਾਰੇ ਆਂਗਣਵਾੜੀ ਸੈਂਟਰ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਦੇ ਵਿੱਚ ਹਲੇ ਤੱਕ, ਮੈਂ ਤੁਹਾਨੂੰ ਇਹ ਵੀ ਦੱਸ ਦਵਾਂ ਕਿ ਅੱਜ ਜੇ ਅਸੀਂ ਗੱਲ ਕਰੀਏ 2025 ਦੇ ਵਿੱਚ, ਤਾਂ 50 ਸਾਲ ਹੋ ਗਏ ਜਿਹੜਾ ICDS programme ਸਾਡਾ ਚੱਲਦੇ ਨੂੰ। 1975 ਚ ਇਹ ਸ਼ੁਰੂ ਹੋਇਆ ਸੀ, ਪਰ ਹਲੇ ਤੱਕ ਇਹ ਹਾਲਾਤ ਸੀ ਕਿ ਹੈਗੇ ਵੀ ਆ ਕਿ ਜਿੱਥੇ ਆਂਗਣਵਾੜੀ ਸੈਂਟਰਾਂ ਦੇ ਵਿੱਚ ਪ੍ਰੋਪਰ ਟਾਇਲਟਸ ਨਹੀਂ ਹੈਗੇ, ਆਂਗਣਵਾੜੀ ਸੈਂਟਰਾਂ ਦੇ ਵਿੱਚ ਪੀਣ ਵਾਲਾ ਪਾਣੀ ਵੀ ਨਹੀਂ ਪਹੁੰਚਿਆ। ਸੋ ਪੀਣ ਵਾਲਾ ਪਾਣੀ ਪਹੁੰਚਾਉਣ ਲਈ ਅਸੀਂ 353 ਇਹੋ ਜਿਹੇ ਆਂਗਣਵਾੜੀ ਸੈਂਟਰ ਆਇਡੈਂਟੀਫਾਈ ਕੀਤੇ, ਜਿਨ੍ਹਾਂ ਨੂੰ ਅਸੀਂ 35 ਲੱਖ ਰੁਪਈਆ ਰਿਲੀਜ਼ ਕਰਨ ਜਾ ਰਹੇ ਹਾਂ। ਇਸ ਤੋਂ ਬਿਨਾਂ 2162 ਨਵੇਂ ਟਾਇਲਟਸ, ਚਾਈਲਡ ਫਰੈਂਡਲੀ ਟਾਇਲਟਸ ਜਿਹੜੇ ਆਂਗਣਵਾੜੀ ਸੈਂਟਰਾਂ 'ਚ ਬਣਾਏ ਜਾ ਰਹੇ ਨੇ, ਉਹਦੇ ਲਈ ਵੀ ਪੰਜਾਬ ਸਰਕਾਰ ਤਕਰੀਬਨ 7 ਕਰੋੜ ਰੁਪਈਆ ਅਸੀਂ ਰਿਲੀਜ਼ ਕਰਨ ਜਾ ਰਹੇ ਹਾਂ।
ਸਿਰਫ ਇੱਥੇ ਹੀ ਬਸ ਨਹੀਂ, ਅਸੀਂ ਆਂਗਣਵਾੜੀ ਸੈਂਟਰਾਂ ਦੇ ਵਿੱਚ ਹੁਣ ਤੱਕ ਜੋ ਦੇਖਿਆ ਗਿਆ ਕਿ ਉੱਥੇ ਫਰਨੀਚਰ ਦੀ ਵੀ ਘਾਟ ਪਾਈ ਗਈ। ਬੱਚੇ ਹਲੇ ਤੱਕ ਸਾਡੇ ਜ਼ਿਆਦਾਤਰ ਦਰੀਆਂ ਦੇ ਉੱਪਰ ਹੀ ਬੈਠੇ ਹੁੰਦੇ ਆ। ਸੋ ਹਰੇਕ ਆਂਗਣਵਾੜੀ ਸੈਂਟਰ ਦੇ ਵਿੱਚ ਫਰਨੀਚਰ ਪ੍ਰੋਵਾਈਡ ਕਰਨ ਜਾ ਰਹੇ ਹਾਂ। ਉਹਦੇ ਵਿੱਚ ਬਹੁਤ ਜਲਦ ਅਸੀਂ 21 ਕਰੋੜ ਰੁਪਈਆ ਜਿਹੜਾ ਆਂਗਣਵਾੜੀ ਸੈਂਟਰਾਂ ਨੂੰ ਦੇਣ ਜਾ ਰਹੇ ਹਾਂ, ਤਾਂ ਕਿ 10,000 ਪ੍ਰਤੀ ਸੈਂਟਰ ਦੇ ਹਿਸਾਬ ਨਾਲ ਉੱਥੇ ਫਰਨੀਚਰ, ਜੋ ਵੀ ਇਨਫਰਾਸਟ੍ਰਕਚਰ ਚਾਹੀਦਾ, ਉਹ ਪ੍ਰੋਵਾਈਡ ਕੀਤਾ ਜਾਵੇਗਾ ਆਉਣ ਵਾਲੇ ਮਹੀਨਿਆਂ ਦੇ ਵਿੱਚ। ਇਸ ਤੋਂ ਬਿਨਾਂ ਅਸੀਂ ਇਹ ਦੇਖਿਆ ਵੀ ਜਿਹੜੇ ਆਂਗਣਵਾੜੀ ਸੈਂਟਰ ਇੱਥੋਂ ਤੱਕ ਕੰਪਲੀਟ ਕਰ ਗਏ, ਜਿਹਦੇ ਵਿੱਚ ਕਿਚਨ ਵੀ ਹੈ ਪ੍ਰੋਪਰ, ਟਾਇਲਟਸ ਵੀ ਨੇ, ਜਿਨ੍ਹਾਂ ਦੇ ਵਿੱਚ ਅਸੀਂ ਜਿਹੜੀ ਬੇਸਿਕ ਗੱਲ ਕਰਦੇ ਹਾਂ ਵੀ ਬਾਲਾ ਪੇਂਟਿੰਗ, ਅਸੀਂ ਇਸ ਕਰਕੇ ਕਹਿੰਦੇ ਹਾਂ ਕਿ ਬੱਚਿਆਂ ਨੂੰ, ਜਿਹੜੀ ਮੈਂ ਪਹਿਲਾਂ ਵੀ ਗੱਲ ਕਰਦੀ ਹੁੰਦੀ ਕਿ ਬੱਚਿਆਂ ਨੂੰ ਅਸੀਂ ਕੋਈ ਕਿਤਾਬਾਂ ਦੇ ਜ਼ਰੀਏ ਜਾਂ ਕੋਈ ਡਾਂਟ ਕੇ ਇਸ ਤਰ੍ਹਾਂ ਨਹੀਂ ਪੜ੍ਹਾਉਣਾ, ਉੱਥੇ ਮਾਹੌਲ ਹੀ ਇਸ ਤਰ੍ਹਾਂ ਦਾ ਕ੍ਰੀਏਟ ਕੀਤਾ ਜਾਵੇ ਕਿ ਉਹ ਦੇਖ ਕੇ ਹੀ ਬੱਚੇ ਸਿੱਖਣ, ਖੇਡ ਕੇ ਹੀ ਸਿੱਖਣ। ਸੋ ਸਾਰਾ ਕੁਝ ਕੰਪਲੀਸ਼ਨ ਤੋਂ ਬਾਅਦ ਅਸੀਂ ਸਕਸ਼ਮ ਆਂਗਣਵਾੜੀ ਸੈਂਟਰ ਦੋ ਜ਼ਿਲ੍ਹਿਆਂ ਦੇ ਵਿੱਚ, ਮੋਗਾ ਤੇ ਫਿਰੋਜ਼ਪੁਰ, ਜਿਨ੍ਹਾਂ ਨੂੰ ਅਸੀਂ ਐਸਪੀਰੇਸ਼ਨ ਡਿਸਟ੍ਰਿਕਟ ਮੰਨਦੇ ਹਾਂ, 1 ਲੱਖ ਪਰ ਆਂਗਣਵਾੜੀ ਸੈਂਟਰ ਦੇਣ ਜਾ ਰਹੇ ਹਾਂ, ਜਿਹਦੇ ਨਾਲ ਕਿ ਉਹਨਾਂ ਸੈਂਟਰਾਂ ਦੇ ਵਿੱਚ ਇੱਕ ਤਾਂ ਅਸੀਂ LED, ਜਿਹਨੂੰ ਅਸੀਂ ਟੀਵੀ ਕਹਿ ਸਕਦੇ ਹਾਂ, ਲਗਾਵਾਂਗੇ ਤੇ ਆਰਓ ਲਗਾਏ ਜਾਣਗੇ। ਇਸ ਤੋਂ ਬਿਨਾਂ ਜਿਹੜਾ ਰਹਿੰਦਾ ਪੈਸਾ ਹੋਏਗਾ, LED ਤੇ ਆਪਣੇ ਆਰਓ ਤੋਂ ਬਿਨਾਂ, ਉਹਨਾਂ ਨੂੰ ਅਸੀਂ ਹੋਰ ਇਨਫਰਾਸਟ੍ਰਕਚਰ, ਕੋਈ ਲਰਨਿੰਗ ਕਿਟਸ ਲਗਾਉਣੀਆਂ, CCTV ਕੈਮਰੇ ਲਗਾਉਣੇ ਆ ਜਾਂ ਕੁਝ ਹੋਰ ਬੱਚਿਆਂ ਨੂੰ ਚਾਹੀਦਾ, ਉਹਦੇ ਲਈ ਵੀ ਉਹ ਯੂਜ਼ ਕਰ ਸਕਦੇ ਆ। ਸੋ ਇਹਦੇ ਪਿੱਛੇ ਕਨਸੈਪਟ ਇਹੀ ਹੈ ਕਿ ਸਾਡੇ ਬੱਚਿਆਂ ਨੂੰ ਇੱਕ ਵਧੀਆ ਨਿੱਘੇ ਮਾਹੌਲ ਦੇ ਵਿੱਚ ਲਰਨਿੰਗ ਮਟੀਰੀਅਲ ਮਿਲੇ, ਇਸ ਤਰ੍ਹਾਂ ਦਾ ਮਿਲੇ ਕਿ ਬੱਚੇ ਖੇਡਦੇ ਖੇਡਦੇ ਪੜ੍ਹਨ, ਖੇਡਦੇ ਖੇਡਦੇ ਸਿੱਖਣ। ਕਿਉਂਕਿ ਇਸ ਤੋਂ ਪਹਿਲਾਂ ਜਿਵੇਂ ਅਸੀਂ ਗੱਲ ਕਰਦੇ ਸੀ ਕਿ ਪਲੇਵੇ ਸੈਂਟਰਾਂ ਨੂੰ ਅਸੀਂ ਐਕਸੈਪਟ ਇੱਕ ਸਰਟਨ ਲੈਵਲ ਤੱਕ ਹੀ ਕਰਾਂਗੇ ਕਿ ਉੱਥੇ ਕਿੰਨੀ ਸਪੇਸ ਹੈ, ਕਿੰਨਾ ਖੇਡਣ ਨੂੰ ਜਗ੍ਹਾ ਹੈ। ਉਸੇ ਤਰ੍ਹਾਂ ਹੀ ਅਸੀਂ ਆਂਗਣਵਾੜੀ ਸੈਂਟਰਾਂ ਨੂੰ ਵੀ ਉੱਥੇ ਟਾਇਲਟ ਹੈ, ਕਿਚਨ ਹੈ, ਉੱਥੇ ਜਿਹੜੀਆਂ ਕੰਧਾਂ ਦੇ ਉੱਤੇ ਇਸ ਤਰ੍ਹਾਂ ਦੀਆਂ ਪੇਂਟਿੰਗਸ ਹੈ ਕਿ ਜਿਹੜੇ ਬੱਚੇ ਉਹਨਾਂ ਨੂੰ ਦੇਖ ਕੇ ਸਿੱਖ ਰਹੇ ਆ। ਉੱਥੇ ਖੇਡਣ ਲਈ ਅਸੀਂ ਪੋਸ਼ਣ ਵਾਟਿਕਾ ਵੀ ਜ਼ਰੂਰੀ ਕਰ ਰਹੇ ਹਾਂ ਕਿ ਉੱਥੇ ਇੱਕ ਤਰ੍ਹਾਂ ਦੀ ਬਗੀਚੀ ਜਿਹਦੇ ਵਿੱਚ ਕਿ ਪੌਦੇ ਲਗਾਏ ਜਾਣ, ਫਰੂਟ ਲਗਾਏ ਜਾਣ, ਤਾਂ ਕਿ ਬੱਚੇ ਉਹਨਾਂ ਨੂੰ ਦੇਖ ਕੇ ਸਿੱਖਣ ਤੇ ਪੋਸ਼ਣ ਦੇ ਪ੍ਰਤੀ ਅਸੀਂ ਆਪਣੀਆਂ ਗਰਭਵਤੀ ਤੇ ਲੈਕਟੇਟਿੰਗ ਮਦਰਸ ਹੈ ਜਿਹੜੇ, ਉਹਨਾਂ ਨੂੰ ਅਸੀਂ ਜਾਣਕਾਰੀ ਦਈਏ। ਸੋ ਇਹ ਬੇਸਿਕਲੀ ਜੇ ਅਸੀਂ ਕੁੱਲ ਮਿਲਾ ਲਈਏ ਤਾਂ ਤਕਰੀਬਨ 200 ਕਰੋੜ ਰੁਪਈਆ ਜਿਹੜੀ ਪੰਜਾਬ ਸਰਕਾਰ ਹੈ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਆਂਗਣਵਾੜੀ ਸੈਂਟਰਾਂ ਦੀ ਅਪਗ੍ਰੇਡੇਸ਼ਨ ਲਈ ਖਰਚੇਗੀ। ਤੇ ਮੈਂ ਸਾਡੇ ਆਫੀਸਰ ਸਾਹਿਬਾਨ ਵੀ ਬੈਠੇ ਨੇ, ਇਹਨਾਂ ਨੂੰ ਕਹਾਂਗੀ ਕਿ ਥੋੜਾ ਜਿਹਾ PPT ਰਾਹੀਂ ਵੀ ਐਕਸਪਲੇਨ ਕਰ ਦੇਣ ਕਿ ਅਸੀਂ ਕੀ ਕਰਨ ਜਾ ਰਹੇ ਹਾਂ।
Good morning, everyone. Thank you for all being here today. We extend a warm welcome to all the esteemed member of the press, other guests, and our colleagues. It's an honor to address today, and the purpose is to share the important updates on the enhancement of our infrastructure in Anganwadi centers of the state. The focus of this initiative is not just on expanding infrastructure, but also creating a sustainable, efficient infrastructure that improves public services to our community. We are sharing with you the upcoming milestones and the positive impact of these improvements will have on the public convenience, safety, and quality of life.
Centre 'ਚ ਕਰਾਏ ਜਾਂਦੇ ਆ।
ਮੈਡਮ, ਤੁਸੀਂ ਨਵੇਂ ਆਂਗਣਵਾੜੀ ਸੈਂਟਰ ਬਣਾਉਣ ਦੀ ਵੀ ਗੱਲ ਕੀਤੀ, ਅਪਗ੍ਰੇਡੇਸ਼ਨ ਦੀ ਗੱਲ ਕੀਤੀ, ਬਜਟ ਵੀ ਤੁਸੀਂ ਦੱਸਿਆ ਕੀ ਕੀ ਹੈ। ਜਿਹੜੇ ਪ੍ਰਤੀ ਬੱਚਾ ਜਿਹੜਾ ਤੁਸੀਂ ਮੀਲ ਦਿੰਦੇ ਹੋ, ਉਹਨਾਂ 8 ਰੁਪਏ ਦਿੰਦੇ ਹੋ, 8 ਰੁਪਏ ਦਾ ਮੀਲ ਦਿੱਤਾ ਜਾਂਦਾ। ਇਹਨੂੰ ਵਧਾਉਣ ਦੀ ਤੁਸੀਂ ਗੱਲਬਾਤ ਨਹੀਂ ਸੋਚੀ? ਕਿਉਂਕਿ 8 ਰੁਪਏ ਦੇ ਵਿੱਚ ਜਿਹੜਾ ਫੂਡ ਦਿੱਤਾ ਜਾਂਦਾ, ਉਹਦੀ ਕ੍ਰੈਡੀਬਿਲਟੀ, ਉਹਦੀ ਪੌਸ਼ਟਿਕਤਾ ਤੋਂ ਬੜੇ ਸਵਾਲ ਉੱਠੇ ਆ ਪਿਛਲੇ ਸਮੇਂ ਦੇ ਵਿੱਚ, ਪ੍ਰੋਟੈਸਟ ਵੀ ਹੋਏ ਸੀਗੇ।
ਮੈਂ ਬਿਲਕੁਲ ਤੁਹਾਡੀ ਗੱਲ ਨਾਲ ਸਹਿਮਤ ਹਾਂ ਔਰ ਇਹ ਸੈਂਟਰ ਗਵਰਨਮੈਂਟ ਦੇ ਪ੍ਰੋਵੀਜ਼ਨ ਦੇ ਅੰਡਰ ਹੈ। ਇਸ ਤੋਂ ਪਹਿਲਾਂ 2 ਕੁ ਮਹੀਨੇ ਪਹਿਲਾਂ ਜੋ ਸੈਂਟਰ ਦੇ ਨਾਲ ਮੀਟਿੰਗ ਹੋਈ ਸੀ, ਸਪੈਸ਼ਲੀ ਮੈਂ ਹੀ ਪੰਜਾਬ ਵਿੱਚੋਂ ਇਹ ਗੱਲ ਉਠਾਈ ਸੀ ਕਿ ਬੱਚਿਆਂ ਦੇ ਲਈ ਜਿਹੜਾ 8 ਰੁਪਏ ਤੋਂ ਵਧਾ ਕੇ ਜਿਹੜਾ ਇਹ ਕਾਸਟ ਨੋਰਮ ਹੈ, ਇਹ ਵਧਾ ਦਿੱਤੇ ਜਾਣ ਤਾਂ ਕਿ ਅਸੀਂ ਬੱਚਿਆਂ ਨੂੰ ਹੋਰ ਵਧੀਆ ਤਰੀਕੇ ਦੇ ਨਾਲ ਪੌਸ਼ਟਿਕ ਆਹਾਰ ਦੇ ਸਕੀਏ। ਔਰ ਮੈਨੂੰ ਲੱਗਦਾ ਕਿ ਬਾਰ-ਬਾਰ ਕਹਿਣ ਤੇ ਅਸੀਂ ਦੁਬਾਰਾ ਵੀ ਉਠਾਵਾਂਗੇ। ਇਸ ਚੀਜ਼ ਨੂੰ ਅਸੀਂ ਕਰਨ 'ਚ ਮੈਨੂੰ ਲੱਗਦਾ ਕਿ ਸਫਲ ਹੋ ਜਾਵਾਂਗੇ।
ਮੈਡਮ, ਆਂਗਣਵਾੜੀ ਸੈਂਟਰ ਵਿੱਚ ਫਰਨੀਚਰ ਦੀ ਕੀ ਪੋਜੀਸ਼ਨ? ਆਮ ਤੌਰ ਤੇ ਦੇਖਿਆ ਜਾਂਦਾ ਕਿ ਬੱਚੇ ਥੱਲੇ ਬੈਠਦੇ ਨੇ। ਹੁਣ ਕੀ ਉਹ ਤੁਸੀਂ ਸੀਟਿੰਗ ਪਲਾਨ ਕੁਝ ਬਣਾਇਆ ਹੈ ਕਿ ਕੋਈ ਟੇਬਲ, ਕੁਰਸੀਆਂ ਕੁਝ ਦਿੱਤੀ ਜਾਣ ਉੱਥੇ?
ਬਿਲਕੁਲ ਜੀ, ਮੈਂ ਇਹੀ ਦੱਸਣ ਲਈ ਕਿ ਅਸੀਂ 10,000 ਪਰ ਆਂਗਣਵਾੜੀ ਸੈਂਟਰ ਦੇਣ ਜਾ ਰਹੇ ਹਾਂ, ਇਹੀ ਸਭ ਕੁਝ ਦੇਖ ਕੇ ਕਿ ਬੱਚੇ ਹਾਲੇ ਤੱਕ, ਕਿਉਂਕਿ 50 ਸਾਲ ਦੀ ਗੱਲ ਕਰਦੇ ਹਾਂ, ਗੋਲਡਨ ਜੁਬਲੀ ਦੀ ਗੱਲ ਕਰਦੇ ਹਾਂ, ਪਰ ਬੱਚਿਆਂ ਨੂੰ ਹਾਲੇ ਤੱਕ ਕੁਰਸੀ ਮੇਜ਼ ਤੱਕ ਅਸੀਂ ਪਹੁੰਚੇ ਨਹੀਂ। ਸੋ 21 ਕਰੋੜ ਰੁਪਈਆ ਜਿਹੜਾ ਇਸੇ ਪਰਪਸ ਲਈ ਅਸੀਂ ਰਿਲੀਜ਼ ਕਰਨ ਜਾ ਰਹੇ ਹਾਂ।
ਮੈਮ, ਇਹ ਸੈਂਟਰ ਦੇ ਵਿੱਚ ਲਾਈਕ ਕਈ ਜਗ੍ਹਾ ਤੇ ਦੇਖਣ ਨੂੰ ਮਿਲਦਾ ਇੱਕ ਸਿੰਗਲ ਰੂਮ ਹੁੰਦਾ ਹੈ, ਜਿਹਦੇ ਵਿੱਚ ਬੱਚੇ ਪ੍ਰੋਪਰ ਨਹੀਂ ਬੈਠ ਪਾਉਂਦੇ, ਕਾਫੀ ਜ਼ਿਆਦਾ ਹੁੰਦੀ ਹੈ ਗਿਣਤੀ ਕਈ ਜਗ੍ਹਾ ਤੇ। ਤੇ ਜਿਹੜੇ ਨਿਊ ਬਣਾ ਰਹੇ ਹੋ, ਉਹਦੇ ਕੋਈ ਇਹੋ ਜਿਹੀ ਪ੍ਰੋਵੀਜ਼ਨ ਹੈ ਕਿ ਰੂਮ ਜਿਹੜੇ ਨੇ ਉਹ ਜ਼ਿਆਦਾ ਇੱਕ ਤੋਂ ਵੱਧ ਕੀਤੇ ਜਾਣ?
ਜਿਹੜਾ ਆਂਗਣਵਾੜੀ ਸੈਂਟਰ ਦਾ ਇੱਕ ਪ੍ਰੋਪਰ ਮਾਡਲ ਹੁੰਦਾ ਹੈ, ਜਿਹਦੇ ਹਿਸਾਬ ਨਾਲ ਉਹ ਬਣਾਉਣਾ, ਪ੍ਰੋਪਰ ਡਾਇਮੈਂਸ਼ਨਸ, ਉਹਦੇ ਵਿੱਚ ਕਿਚਨ, ਉਹਦੇ ਬਾਹਰ ਬਾਥਰੂਮ ਤੇ ਇੱਕ ਪੋਸ਼ਣ ਵਾਟਿਕਾ। ਸੋ ਉਹ ਜੋ ਪ੍ਰੋਪਰ ਡਿਜ਼ਾਈਨ ਬਣ ਕੇ ਆਇਆ, ਉਸ ਦੇ ਹਿਸਾਬ ਨਾਲ ਹੀ ਬਣਾਵਾਂਗੇ। ਪਰ ਇਹ ਕਿ ਬੱਚਿਆਂ ਦੀ ਜਿਹੜੀ ਗਿਣਤੀ ਹੈ, ਉਹਨੂੰ ਘਟਾਉਣ ਵਾਸਤੇ ਹੀ ਅਸੀਂ ਜ਼ਿਆਦਾ ਆਂਗਣਵਾੜੀ ਸੈਂਟਰ ਬਣਾ ਰਹੇ ਹਾਂ।
ਮੈਡਮ, ਤੁਸੀਂ ਇੱਕ ਕਹਿ ਰਹੇ 8 ਰੁਪਏ ਜਿਹੜੇ ਤੁਸੀਂ ਕਹਿ ਰਹੇ ਗਵਰਨਮੈਂਟ ਆਫ ਇੰਡੀਆ ਵੱਲੋਂ ਦਿੱਤੇ ਜਾਂਦੇ, ਸਟੇਟ ਗਵਰਨਮੈਂਟ ਨਹੀਂ ਕੁਝ ਆਪਣੇ ਵਿੱਚੋਂ ਕੰਟਰੀਬਿਊਟ ਕਰ ਸਕਦੀ?
ਇਹ ਕਰ ਸਕਦੇ ਆ ਜੀ, ਪਰ ਜਿਵੇਂ ਪੂਰੇ ਇੰਡੀਆ ਦੇ ਵਿੱਚ ਜੋ ਪ੍ਰੋਗਰਾਮ ਚੱਲ ਰਿਹਾ ਹੈ, ਉਹਦੇ 'ਚ ਅਮੈਂਡਮੈਂਟ ਕਰਨੀ, ਉਹ ਵੀ ਥੋੜਾ ਲੰਬਾ ਪ੍ਰੋਸੀਜਰ ਹੋ ਸਕਦਾ ਹੈ, ਪਰ ਅਸੀਂ ਹਰ ਪਾਸਿਓਂ ਕੋਸ਼ਿਸ਼ ਕਰਾਂਗੇ ਕਿ ਸਾਡੇ ਬੱਚਿਆਂ ਨੂੰ ਵਧੀਆ ਆਹਾਰ।
ਸੀਐਮ ਸਾਹਿਬ ਨੇ ਕਿਹਾ ਸੀਗਾ ਕਿ ਫਲ ਦੇਵਾਂਗੇ। ਸੀਐਮ ਸਾਹਿਬ ਨੇ ਕਿਹਾ ਸੀਗਾ ਫਲ ਦੇਵਾਂਗੇ ਜੀ, ਫਲ ਦੇਣ ਦੀ ਗੱਲ ਕੀਤੀ ਗਈ ਸੀ।
ਹਾਂ, ਉਹ ਥੋੜਾ ਤੁਸੀਂ ਕਨਫਿਊਜ਼ ਕਰ ਜਾਂਦੇ ਹੋ। ਜਿਹੜਾ ਫਲ ਦੇਣ ਦੀ ਗੱਲ ਹੈ, ਉਹ ਮਿਡ ਡੇ ਮੀਲ ਚ ਆਉਂਦਾ ਹੈ, ਕਿਉਂਕਿ ਉੱਥੇ ਖਾਣਾ ਵਗੈਰਾ ਪ੍ਰੋਪਰ ਬਣਾ ਕੇ। ਸਾਡਾ ਜਿਹੜਾ ਅਸੀਂ ਦਿੰਦੇ ਹਾਂ ਸਪਲੀਮੈਂਟਰੀ ਨਿਊਟ੍ਰੀਸ਼ਨ, ਮਤਲਬ ਬੱਚੇ ਨੂੰ ਅਸੀਂ ਖਾਣਾ ਨਹੀਂ ਦੇ ਰਹੇ, ਅਸੀਂ ਜੋ ਉਹਦੇ ਵਿੱਚ ਨਿਊਟ੍ਰੀਸ਼ਨ ਦੀ ਘਾਟ ਹੈ ਉਹਨੂੰ ਪੂਰਾ ਕਰਨ ਦੇ ਲਈ ਸਪਲੀਮੈਂਟਸ ਦਿੰਦੇ ਆ, ਜਿਵੇਂ ਕਹਿ ਲਓ ਆਇਰਨ ਦੇਤਾ, ਪ੍ਰੋਟੀਨ ਦੇਤਾ। ਸੋ ਉਹ ਮੁੱਢਲੇ 6 ਸਾਲਾਂ ਦੇ ਵਿੱਚ ਆਂਗਣਵਾੜੀ ਸੈਂਟਰ ਵਿੱਚ ਐਸਐਨਪੀ ਦਿੱਤਾ ਜਾਂਦਾ ਹੈ।
ਮੈਡਮ, ਤੁਸੀਂ ਪ੍ਰੀ ਨਰਸਰੀ
ਘੱਟ ਨਹੀਂ, ਤੁਸੀਂ 8 ਰੁਪਏ 'ਚ ਕੀ ਪੂਰਾ ਹੋਏਗਾ? 20 ਰੁਪਏ ਦੀ ਰੋਟੀ।
ਇਹਦੇ ਚ ਐਡੀਸ਼ਨਲ ਹੈ।
ਤੁਸੀਂ ਸਾਡੇ ਆਂਗਣਵਾੜੀ ਸੈਂਟਰਾਂ 'ਚ ਜਾ ਕੇ ਦੇਖਿਓ ਵੀ ਅਸੀਂ ਕੀ ਕੁਝ ਦਿੰਨੇ ਆ। ਪਰਸੋਂ ਮੈਂ ਵੀ ਜਾ ਕੇ ਆਈ ਸੀ ਉੱਥੇ, ਦਲੀਆ, ਖਿਚੜੀ, ਪੰਜੀਰੀ।
ਰੇਟ ਦੀ ਗੱਲ ਸੀ, ਉਹ ਨਹੀਂ।
ਨਹੀਂ, ਬਿਲਕੁਲ ਬਿਲਕੁਲ, ਮਹਿੰਗਾਈ ਦੇ ਦੌਰ ਦੇ ਵਿੱਚ 8 ਰੁਪਏ ਦੇ ਵਿੱਚ ਓਨੀ ਨਿਊਟ੍ਰੀਸ਼ਨ ਦੇਣਾ ਪੋਸੀਬਲ ਨਹੀਂ ਹੈ, ਤਾਂ ਹੀ ਅਸੀਂ ਇਹ ਮੰਗ ਜਿਹੜੀ ਵਾਰ-ਵਾਰ ਉਠਾ ਰਹੇ ਹਾਂ ਔਰ ਮੈਂ ਇਹ ਵੀ ਕਹਿੰਦੀ ਹਾਂ ਕਿ ਅਸੀਂ ਸਫਲ ਹੋ ਜਾਵਾਂਗੇ।
ਇਸ ਸਰ, ਮੰਗ ਆਪਾਂ ਉਠਾਈ ਹੈ ਵੀ ਪੈਸੇ ਵਧਾਏ ਜਾਣ ਸੈਂਟਰ ਨੂੰ, ਵੀ ਕਿੰਨੀ ਮੰਗ ਕਰਦੇ ਆ ਵੀ 8 ਤੋਂ ਕਿੰਨੇ ਵਧਣੇ ਚਾਹੀਦੇ ਨੇ?
ਦੇਖੋ, ਜੇ ਅਸੀਂ 4 ਰੁਪਏ ਵੀ ਹੋਰ ਵੱਧ ਜਾਣ ਤਾਂ ਉਹਦੇ ਵਿੱਚ ਅਸੀਂ ਕਾਫੀ ਸਫੀਸ਼ੀਐਂਟ ਬੱਚੇ ਨੂੰ।
ਪਹਿਲਾਂ ਜਿਹੜੀ ਦੇਸੀ ਘਿਓ ਦੀ ਪੰਜੀਰੀ ਦਿੱਤੀ ਜਾਂਦੀ, ਉਹ ਕਿਵੇਂ, ਕਿਸ ਤਰੀਕੇ ਨਾਲ, ਕੋਈ ਇਹਦੇ ਚ ਕਟੌਤੀ ਕੀਤੀ ਗਈ ਹੈ ਜਾਂ ਕਿ ਪਹਿਲਾਂ ਚੱਲਦਾ ਸੀ?
ਮੈਂ ਇਹਦੇ 'ਚ ਵੀ ਕਈ ਸਾਰੇ ਸਵਾਲ ਕਿ ਦੇਸੀ ਘਿਓ ਦੀ ਪੰਜੀਰੀ ਥੋੜੇ ਸਮੇਂ ਲਈ ਦਿੱਤੀ ਗਈ ਔਰ ਉਹ ਪ੍ਰੋਪਰ ਫੀਲਡ ਤੇ ਜਾ ਕੇ ਡਿਸਟ੍ਰੀਬਿਊਟ ਹੋਈ ਜਾਂ ਨਹੀਂ ਹੋਈ, ਇਹ ਕਿਸੇ ਨੇ ਨਹੀਂ ਦੇਖਿਆ, ਕਿਉਂਕਿ ਕੁਛ ਆਂਗਣਵਾੜੀ ਸੈਂਟਰਾਂ 'ਚ ਪਹੁੰਚੀ, ਕੁਛ 'ਚ ਨਹੀਂ ਪਹੁੰਚੀ। ਪਰ ਉਸ ਤੋਂ ਬਾਅਦ ਜੋ ਅਸੀਂ ਮਾਰਕਫੈਡ ਨਾਲ ਐਮਓਯੂ ਕੀਤਾ ਸੀ, ਉਹਦੇ ਵਿੱਚ ਪ੍ਰੋਪਰ ਅਸੀਂ ਯੂਨੀਵਰਸਿਟੀ ਦੇ ਨਾਲ, ਡਾਈਟੀਸ਼ੀਅਨਸ ਦੇ ਨਾਲ, ਸਾਰਿਆਂ ਨਾਲ ਕੰਸਰਨ ਕਰਕੇ ਵੀ ਕਿੰਨੀ ਪ੍ਰੋਟੀਨ ਦੇਣੀ ਹੈ ਬੱਚੇ ਨੂੰ, ਕਿੰਨੀ ਕਾਰਬਸ ਦੇਣੀ ਹੈ, ਕਿੰਨਾ ਆਇਰਨ ਦੇਣਾ, ਉਹ ਸਾਰਾ ਕੁਝ ਕੈਲਕੂਲੇਟ ਕਰਕੇ ਫੇਰ ਹੀ ਨਵੇਂ ਸਪਲੀਮੈਂਟਸ ਬਣਾਏ ਸੀ। ਸੋ ਇਹਦੇ ਵਿੱਚ ਦੇਸੀ ਘਿਓ ਐਡ ਕੀਤਾ ਗਿਆ ਜਾਂ ਨਹੀਂ ਕੀਤਾ, ਇਹ ਗੱਲ ਨਹੀਂ। ਅਸੀਂ ਇਹ ਦੇਖਣਾ ਸੀ ਵੀ ਇਹਦੇ ਵਿੱਚ ਕੈਲਰੀਜ਼ ਕਿੰਨੀਆਂ ਗਈਆਂ। ਸੋ ਉਹ ਅਸੀਂ ਨਾਰਮਸ ਦੇ ਹਿਸਾਬ ਨਾਲ ਬਿਲਕੁਲ ਪੂਰੀਆਂ ਦੇ ਰਹੇ ਹਾਂ।
ਮੈਮ, ਸੈਂਟਰ ਇਨਕਰੀਜ਼ ਕਰ ਰਹੇ ਹੋ ਤਾਂ ਫਿਰ ਸਟਾਫ ਵੀ ਤਾਂ ਚਾਹੀਦਾ ਹੋਊਗਾ, ਉਹਦੇ ਲਈ ਵੀ?
ਹਾਂ, ਮੈਂ ਆਲਰੇਡੀ ਕਹਿ ਚੁੱਕੀ ਹਾਂ ਕਿ ਸਾਡੀ ਸਰਕਾਰ ਨੇ ਇਸ ਤੋਂ ਪਹਿਲਾਂ 5000 ਆਂਗਣਵਾੜੀ ਵਰਕਰਸ ਭਰਤੀ ਕੀਤੀ ਔਰ 3000 ਅਸੀਂ ਹੋਰ ਭਰਤੀ ਕਰਨ ਜਾ ਰਹੇ ਹਾਂ।
ਡਾਇਰੈਕਟੋਰੇਟ ਲੈਵਲ ਤੇ ਲੱਗਦਾ ਕਾਫੀ ਤਬਦੀਲੀਆਂ ਦੀ ਲੋੜ ਹੈ, ਕਿਉਂਕਿ ਉਹ ਬੜੇ ਕਈ ਸਾਲਾਂ ਤੋਂ ਦੇਖਿਆ ਜਾਵੇ ਅਕਸਰ ਉਹੀ ਕੰਟਰੋਵਰਸੀ, ਉਹੀ ਅਫਸਰ ਚਲਦੇ, ਪਰਚੇਜ਼ ਨੂੰ ਲੈ ਕੇ ਬੜਾ ਕੁਛ ਹੈ। ਤੁਸੀਂ ਇਹ ਧਿਆਨ ਦਾ
ਦੇਖੋ ਜੀ, ਜਿੱਥੇ ਤੁਸੀਂ ਅਗਰ ਨਿਊਟ੍ਰੀਸ਼ਨ ਦੀ ਗੱਲ ਕਰ ਰਹੇ ਹੋ ਤਾਂ ਅਸੀਂ ਪਹਿਲਾਂ ਵੀ ਮਾਰਕਫੈਡ, ਜਿਹਨੂੰ ਕਹਿ ਲਓ ਕਿ ਇੱਕ ਸਰਕਾਰੀ ਕੋਆਪਰੇਟਿਵ ਹੈ, ਕੋਈ ਇਹ ਨਹੀਂ ਕਿ ਪ੍ਰਾਈਵੇਟ ਏਜੰਸੀ ਹੈ। ਸੋ ਅਸੀਂ ਆਪਣੇ ਪੰਜਾਬ ਦੇ ਵਿੱਚੋਂ ਹੀ ਖਰੀਦ ਕਰਕੇ ਦੇ ਰਹੇ ਹਾਂ, ਕੋਈ ਇਹ ਨਹੀਂ ਕਿ ਬਾਹਰੋਂ ਕਿਤੋਂ ਲੈ ਕੇ ਦੇ ਰਹੇ ਹਾਂ। ਸੋ ਪੂਰੀ ਟਰਾਂਸਪੇਰੈਂਸੀ ਦੇ ਨਾਲ ਜਿੱਥੇ ਵੀ ਕਿਤੇ ਕਿਤੋਂ ਵੀ ਸ਼ਿਕਾਇਤ, ਕਿਉਂਕਿ ਤੁਸੀਂ ਕਾਹਦੇ ਲਈ ਬੈਠੇ ਹੋ? ਸਾਨੂੰ ਰਿਫਾਈਨ ਕਰਨ ਲਈ ਬੈਠੇ ਹੋ। ਜੇ ਤੁਸੀਂ ਦੱਸੋਗੇ ਇੱਥੇ ਗਲਤ ਆ ਤਾਂ ਅਸੀਂ ਉਹਨੂੰ ਠੀਕ ਕਰਾਂਗੇ। ਸੋ ਤੁਸੀਂ ਦੱਸਦੇ ਰਹੋ, ਅਸੀਂ ਕਰਦੇ ਜਾਵਾਂਗੇ।
ਦੇਸੀ ਘਿਓ ਦੀ ਮਿਲਣੀ।
Thank you ਜੀ, thank you.